ਫਗਵਾੜਾ ਦੇ ਨੇੜਲੇ ਪਿੰਡ ਚਿਹੇੜੂ ਵਿਖੇ ਡੇਰਾ ਮਹੰਤ ਬਾਬਾ ਦੋਲਤ ਰਾਮ ਜੀ ਦੀਵਾਨੇ ਦੀ ਬਰਸੀ ਸਮਾਗਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡੇਰੇ ਦੇ ਮੁੱਖ ਸੇਵਾਦਾਰ ਸੰਤ ਅਵਤਾਰ ਦਾਸ ਜੀ ਦੀ ਅਗਵਾਈ ਹੇਠ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ। ਇਸ ਬਰਸੀ ਸਮਾਗਮ ਵਿੱਚ ਜੋ ਬੋਲੇ ਸੋ ਨਿਰਭੈ ਦੇ ਜੈਕਾਰਿਆਂ ਨਾਲ ਆਕਾਸ਼ ਗੂੰਜ ਉੱਠਿਆ, ਜਦੋਂ ਵਿਸ਼ੇਸ਼ ਤੌਰ ਤੇ ਡੇਰਾ ਇੱਕ ਸੌ ਅੱਠ ਸੰਤ ਬਾਬਾ ਫੂਲਨਾਥ ਜੀ ਦੇ ਮੁੱਖ ਸੇਵਾਦਾਰ ਆਵਾਜ਼ੇ ਕੌਮ ਸੰਤ ਕ੍ਰਿਸ਼ਨ ਨਾਥ ਜੀ ਨੇ ਸ਼ਮੂਲੀਅਤ ਕੀਤੀ, ਜਿਨ੍ਹਾਂ ਦਾ ਸੰਤ ਅਵਤਾਰ ਦਾਸ ਜੀ ਅਤੇ ਸਮੂਹ ਸੰਗਤਾਂ ਵੱਲੋਂ ਬੈਂਡ ਵਾਜਿਆਂ ਨਾਲ ਸਵਾਗਤ ਕੀਤਾ ਗਿਆ। ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਦੇ ਪਾਠਾਂ ਦੇ ਭੋਗ ਪਾਏ ਜਾਣ ਉਪਰੰਤ ਕੀਰਤਨੀ ਜਥਿਆਂ ਵੱਲੋਂ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ ਗਿਆ। ਆਈਆਂ ਹੋਈਆਂ ਸ਼ਖਸੀਅਤਾਂ ਦਾ ਡੇਰੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਸੰਤ ਅਵਤਾਰ ਦਾਸ ਜੀ ਨੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਤੋਂ ਅਮਰਦੀਪ ਟੰਡਾ ਦੀ ਰਿਪੋਰਟ।
ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਹੈ, ਬਾਬਾ ਸਾਹਿਬ ਜੀ ਦਾ ਹੈ, ਜਿਨ੍ਹਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦੇ ਨਾਲ ਆਪਾਂ ਸਾਰਿਆਂ ਨੂੰ ਇਹ ਦਰਸ਼ਨ ਦੀਦਾਰ ਨਸੀਬ ਹੋਏ ਨੇ। ਤੋ ਗੁਰਮੁਖ ਪਿਆਰਿਓ, ਔਰ ਜਿੰਨੀ ਵੀ ਸੰਗਤ ਹੈ ਇਹ ਸਾਰੀ ਇੱਕ ਹੈ ਤੇ ਇੱਕ ਹੀ ਰਹੇਗੀ। ਜਿਵੇਂ ਵਕੀਲ ਵਕੀਲ ਜਿਹੜੇ ਨੇ ਉਹ ਦੋਨਾਂ ਧਿਰਾਂ ਦਾ ਕੇਸ ਅਦਾਲਤ 'ਚ ਫਾਈਟ ਕਰਦੇ ਆ, ਭਾਵ ਲੜਦੇ ਆ, ਵਕਾਲਤ ਕਰਦੇ ਆ। ਪਰ ਉਹ ਵਕੀਲ ਜਿਹੜੇ ਨੇ ਕਦੀ ਕਿਸੇ ਦਾ ਕਤਲ ਹੁੰਦਾ ਨਹੀਂ ਵੇਖਦੇ, ਨਾ ਲੜਾਈ ਵੇਖਦੇ, ਪਰ ਕੇਸ ਜ਼ਰੂਰ ਉਹਨਾਂ ਦਾ ਲੜਦੇ ਆ।
ਤੇ ਜਿਹੜੇ ਵਕੀਲ ਹੈ, ਉਹ ਜਦੋਂ ਹਾਫ ਟਾਈਮ ਹੁੰਦਾ ਨਾ, ਇੰਟਰਵਲ ਹੁੰਦਾ, ਪਹਿਲੀ ਧਿਰ ਕਹਿੰਦੀ ਆ ਮੈਂ ਜਿੱਤ ਜਾਣਾ, ਦੂਜੀ ਧਿਰ ਕਹਿੰਦੀ ਆ ਮੈਂ ਜਿੱਤ ਜਾਣਾ। ਪਹਿਲੀ ਧਿਰ ਕਹਿੰਦੀ ਆ ਸਾਡਾ ਵਕੀਲ ਵਧੀਆ, ਸਾਡਾ ਕੇਸ 'ਚ ਪਾਵਰ ਬਹੁਤ ਹੈ, ਜਾਨ ਬਹੁਤ ਹੈ, ਤਾਕਤ ਬਹੁਤ ਹੈ। ਦੂਜੀ ਧਿਰ ਕਹਿੰਦੀ ਆ ਸਾਡਾ ਵਕੀਲ ਵਧੀਆ ਹੈ, ਸਾਡੇ ਪੱਖ ਬਹੁਤ ਹੈ, ਸਾਡਾ ਕੇਸ ਜਿਹੜਾ ਬੜਾ ਮਜ਼ਬੂਤ ਹੈ, ਅਸੀਂ ਜਿੱਤ ਜਾਣਾ। ਇਹ ਦੋਨੋਂ ਧਿਰਾਂ ਆਪਸ ਵਿੱਚ ਹੀ ਕਹੀ ਜਾਂਦੀਆਂ। ਉਧਰੋਂ ਇੰਟਰਵਲ ਹੋਇਆ, ਹਾਫ ਟਾਈਮ ਹੋਇਆ, ਵਕੀਲਾਂ ਨੇ ਇਕੱਠਿਆਂ ਨੇ ਬਹਿ ਕੇ ਚਾਹ ਪੀਤੀ, ਇਕੱਠਿਆਂ ਨੇ ਬਹਿ ਕੇ ਲੰਗਰ ਛਕਿਆ ਤੇ ਇਕੱਠਿਆਂ ਨੇ ਸਲਾਹ ਕੀਤੀ ਵੀ ਹੁਣ ਕਿੱਦਾਂ ਕਰਨੀ, ਕਿਹਨੂੰ ਹਰਾਉਣਾ ਤੇ ਕਿਹਨੂੰ ਜਿਤਾਉਣਾ, ਪਰ ਵਕੀਲ ਇਕੱਠੇ ਆ। ਤੇ ਹੁਣ ਧਿਆਨ ਦੇਣਾ, ਜੱਜ ਵੀ ਨਹੀਂ ਕਦੀ ਲੜਾਈ ਵੇਖਦਾ ਤੇ ਨਾ ਕਤਲ ਹੁੰਦਾ ਵੇਖਦਾ, ਲੇਕਿਨ ਉਹ ਵੀ ਇਹਨਾਂ ਵਕੀਲਾਂ ਦੇ ਕਹਿਣ ਦੇ ਤੱਥਾਂ ਦੇ ਆਧਾਰ ਤੇ ਉਹ ਵੀ ਫੈਸਲਾ ਕਰਦਾ ਹੈ। ਗੁਰਮੁਖ ਪਿਆਰਿਓ, ਜਦੋਂ ਗਮਲਿਆਂ ਦੇ ਵਿੱਚ ਪੌਦਾ ਫੁੱਲਾਂ ਦਾ ਲੱਗੇਗਾ ਤਾਂ ਫੇਰ ਕਹਾਂਗੇ ਵੀ ਇਹ ਗਮਲੇ ਦੇ ਵਿੱਚ ਪੌਦਾ ਆ। ਪੱਤਰਕਾਰ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਮੀਡੀਆ ਕਿਰਪਾ ਕਰੇ, ਚੜ੍ਹਦੀ ਕਲਾ। ਔਰ ਇਧਰੋਂ ਡੰਡਾ।
ਕਹਿੰਦਾ, "But I can not without God and Guru." ਪਰ ਕਹਿੰਦਾ ਮੈਂ ਰੱਬ ਅਤੇ ਗੁਰੂ ਤੋਂ ਬਿਨਾ ਜਿਉਂਦਾ ਨਹੀਂ ਰਹਿ ਸਕਦਾ।
ਮਾਨਸ ਦੇਹੀ, ਮਾਨਸ ਦੇਹੀ, ਤੈਨੂੰ ਵਾਰ ਵਾਰ ਨਹੀਂ ਮਿਲਣੀ, ਮਾਨਸ ਦੇਹੀ, ਮਾਨਸ ਦੇਹੀ। ਮਾਨਸ ਦੇਹੀ, ਮਾਨਸ ਦੇਹੀ, ਮਾਨਸ ਦੇਹੀ, ਮਾਨਸ ਦੇਹੀ, ਮਾਨਸ ਮਾਨਸ ਦੇਹੀ।
ਮਹਾਰਾਜ ਜੀ, ਬਾਣੀ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਕੀੜਿਆਂ ਦੇ ਮਿਲੇ, ਕਈ ਜਨਮ ਸਾਨੂੰ ਪਤੰਗਿਆਂ ਦੇ ਮਿਲੇ।
ਕਈ ਜਨਮ ਸਾਨੂੰ ਹਾਥੀਆਂ ਦੇ ਮਿਲੇ, ਕਈ ਜਨਮ ਸਾਨੂੰ ਮੱਛੀਆਂ ਦੇ ਮਿਲੇ ਅਤੇ ਕਈ ਜਨਮ ਸਾਨੂੰ ਹਿਰਨਾਂ ਦੇ ਮਿਲੇ। ਸੋ ਪਿਆਰੀ ਸਾਧ ਸੰਗਤ ਜੀ, ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਕਿ ਇਹ ਮਨੁੱਖਾ ਜਨਮ ਸਾਨੂੰ ਵਾਰ ਵਾਰ ਨਹੀਂ ਮਿਲਣਾ। ਆਓ ਸੰਗਤ ਕਹੀਏ, ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ,
ਵਾਰ ਵਾਰ ਨਹੀਂ ਮਿਲਣੀ ਮਾਨਸ
ਮਾਨਸ ਦੇਹੀ, ਮਾਨਸ ਦੇਹੀ, ਮਾਨਸ ਦੇਹੀ, ਮਾਨਸ ਦੇਹੀ, ਮਾਨਸ ਦੇਹੀ, ਮਾਨਸ ਦੇਹੀ, ਵਾਰ ਵਾਰ ਨਹੀਂ ਮਿਲਣੀ ਤੈਨੂੰ ਵਾਰ।
ਨਹੀਂ ਮਿਲਣੀ ਮਾਨਸ ਦੇਹੀ।